ਤੁਸੀਂ ਤੁਹਾਡੇ ਸਾਹਮਣੇ ਹੈ ਭਾਜੀ ਦੇਖੋ 4 5 5 6 ਰਾਉਂਡ ਜਿਹੜਾ ਗੋਲੀ ਤੇ ਫਾਇਰ ਕੋਨ ਮੈਨੂੰ 6 ਤੋਂ 7 ਮਹੀਨੇ ਪਹਿਲਾਂ ਲਾਏ ਉਹ ਮੇਰੇ ਕੋਲੋਂ 20 ਲੱਖ ਬੋਲਿਆ ਸੀ ਮੈਨੂੰ ਕਿ 20 ਲੱਖ ਸਾਨੂੰ ਦੇ ਦਿਓ ਇੰਨੇ ਹਾਲਾਤ ਮਾੜੇ ਨੇ ਕੀ ਤੁਸੀਂ ਸੋਚ ਨਹੀਂ ਸਕਦੇ ਕੱਲ ਨੂੰ ਮਤਲਬ ਇਹ ਤਾਂ ਕੋਈ ਆਏਗਾ ਕਿਸੇ ਨੂੰ ਵੀ ਗੋਲੀ ਮਾਰ ਕੇ ਚਲਾ ਜਾਏਗਾ ਕਿਸੇ ਦਾ ਪਰਿਵਾਰ ਕਿਸੇ ਦਾ ਜੀ ਚਲਾ ਜਾਏਗਾ ਉਹਦੇ ਬੱਚੇ ਦਾ ਕੀ ਹੋਏਗਾ ਜੀ ਕੁਮਾਰ ਸ਼ਰਮਾ ਤੇ ਸੈਂਟਰ ਨਾਮ ਦੈਨਿਤ ਗਾਈਡੈਂਸ ਪ੍ਰਾਈਵੇਟ ਲਿਮਟਿਡ ਹੈ ਸੋ ਇਹ ਤੁਹਾਡੇ ਸਾਹਮਣੇ ਹੈ ਭਾਜੀ ਦੇਖੋ 4 5 5 6 ਰਾਉਂਡ ਜਿਹੜਾ ਗੋਲੀ ਤੇ ਫਾਇਰ ਹੋਏ ਨਾ ਇਹ ਸਾਡੇ ਆਉਣ ਤੋਂ ਪਹਿ ਮਾਸਵੇਰੇ ਆਨ ਤੋਂ ਪਹਿਲਾਂ ਦੀ ਗੱਲ ਹੈ ਸਾਨੂੰ ਕਿ ਮੈਂ ਤਾਂ ਹੁਣੇ ਜਸਟ ਆਇਆ ਮੈਨੂੰ ਸਟਾਫ ਨੇ ਦੱਸਿਆ ਕਿ ਇੱਦਾਂ ਦਾ ਮਤਲਬ ਇੱਥੇ ਗੋਲੀਆਂ ਚੱਲ ਗਈਆਂ ਪਰ ਪਹਿਲਾਂ ਤੋਂ ਚੱਲੀਆਂ ਹੋਈਆਂ ਨੇ ਆਪਾਂ ਜਿਹੜਾ ਹਾਲ ਦੇਖੇ ਨਾ ਅੰਦਰ ਸ਼ੀਸ਼ਾ ਦੇਖੋ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ੀਸ਼ਾ ਟੁੱਟਿਆ ਹੋਇਆ ਵਾ ਸ਼ਟਰ ਤੇ ਦੇਖੋ ਦੋ ਸ਼ਟਰ ਤੇ ਗੋਲੀ ਦੇ ਨਿਸ਼ਾਨ ਪੰਜ ਛੇ ਗੋਲੀ ਦੇ ਨਿਸ਼ਾਨ ਵੱਜੇ ਹੋਏ ਨੇ ਤੇ ਮੈਂ ਮੇਰੇ ਹਿਸਾਬ ਨਾਲ ਪਾ ਔਰ ਮੈਨੂੰ 6 ਤੋਂ 7 ਮਹੀਨੇ ਪਹਿਲਾਂ ਆਈ ਸੀ ਉਸ ਤੋਂ 3-4 ਮਹੀਨੇ ਪਹਿਲਾਂ ਵੀ ਆਈ ਸੀ ਟਰੈਟ ਕਾਲਸ ਤੁਹਾਨੂੰ ਪਤਾ ਦਿੱਤੀ ਸੀ ਉਹਨੇ ਪੈਸੇ ਮੰਗੇਗੇ ਤੁਹਾਡੇ ਕੋ ਮੇਰੇ ਕੋਲ ਨਾ 20 ਲੱਖ ਬੋਲਿਆ ਸੀ ਮੈਨੂੰ ਕਿ 20 ਲੱਖ ਸਾਨੂੰ ਦੇ ਦਿਓ ਪਰ ਮੈਂ ਤੇ ਇਗਨੋਰ ਕਰਤਾ ਕਿਉਂਕਿ ਮੈਂ ਬਲੌਕ ਕਰਤਾ ਇਹ ਨੰਬਰ ਉਸ ਤੋਂ ਬਾਅਦ ਮੈਂ ਉਹਨਾਂ ਨੇ ਕੋਈ ਵੀ ਜਿਹੜੀ ਕਾਲ ਨਹੀਂ ਸਿਲਾਈਆਂ ਬਾਅਦ ਚ ਪੁਰਤਗਾਲ ਦਾ ਨੰਬਰ ਸੀ ਸ਼ੋਅ ਹੋ ਰਿਹਾ ਜਿਸ ਤੋਂ ਮੈਨੂੰ ਕਾਲਸ ਆਈ ਸੀ ਮੇਰੇ ਤੋਂ ਫਰੋਤੀ ਮੰਗਦੇ ਸੀ ਭਾਈ ਪੈਸੇ ਦੋ ਐਦਾ ਤੇ ਸਾਨੂੰ ਕਹਿੰਦੇ ਪੈਸੇ ਕਹਿੰਦੇ ਜਾ ਤੇ ਭਾਈ ਅਸੀਂ ਨੂੰ ਜੋ ਗੱਲ ਕਰਦੇ ਆ ਜੋ ਆਪਾਂ ਮੰਗ ਰਹੇ ਆ ਉਹ ਦੇ ਦੋ ਤੇ ਜਾ ਫਿਰ ਤੁਸੀਂ ਆਪਣੀ ਫੈਮਲੀ ਦਾ ਦੇਖੋ ਭਾਈ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ ਹਾਲਾਤ ਸਰ ਤੁਹਾਡੇ ਸਾਹਮਣੇ ਇਹ ਕਿ ਅਗਰ ਬੱਸ ਸਟੈਂਡ ਸਾਹਮਣੇ ਸਰ ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਇੱਥੇ ਪਬਲਿਕ ਪਲੇਸ ਹੈਗੀ ਆ ਹਰ ਟਾਈਮ ਇੱਥੇ ਲੋਕੀ ਹੁੰਦੇ ਨੇ ਬਿਲਕੁਲ ਆਪੋਜ਼ਿਟ ਆਫਿਸ ਹੈ ਹਾਰਡਲੀ 100 ਮੀਟਰ ਦੇ ਉਹ ਵੀ ਹੈ ਨਾ ਕਦਮ ਤੇ ਹੈਗਾ ਇੰਨੇ ਹਾਲਾਤ ਮਾੜੇ ਕਿ ਤੁਸੀਂ ਸੋਚ ਨਹੀਂ ਸਕਦੇ ਕੱਲ ਨੂੰ ਮੰਨ ਲਓ ਇਹ ਤਾਂ ਕੋਈ ਆਏਗਾ ਕਿਸੇ ਨੂੰ ਵੀ ਗੋਲੀ ਮ ਚਲਾ ਜਾਏਗਾ ਕਿਸੇ ਦਾ ਪਰਿਵਾਰ ਕਿਸੇ ਦਾ ਜੀ ਚਲਾ ਜਾਏਗਾ ਉਹਦੇ ਬੱਚੇ ਦਾ ਕੀ ਹੋਏਗਾ ਕੱਲ ਨੂੰ ਉਹਦੇ ਬੱਚੇ ਕਿੱਧਰ ਜਾਣਗੇ ਤੇ ਹਾਲਾਤ ਪੰਜਾਬ ਦੇ ਬਦਲ ਜੋ ਇਸ ਟਾਈਮ ਮੈਨੂੰ ਲੱਗ ਰਿਹਾ ਉਹ ਤੇ ਬਹੁਤ ਬੁਰੇ ਨੇ ਸਰ ਥ੍ਰੈਟ ਕਾਲ ਆਈ ਤਾਂ ਮੈਂ ਵੀ ਕੋਈ ਤੱਕ ਨਹੀਂ ਦਿੱਤਾ ਕੰਪਲੇਨ ਮੈਂ ਨਹੀਂ ਦਿੱਤੀ ਮੈਨੂੰ ਕਿਉਂਕਿ ਦੋ ਬਾਰ ਮੈਂ ਐਕਚੁਅਲੀ ਦੇ ਵਿੱਚ ਹਾਈਲਾਈਟ ਨਹੀਂ ਕਰਨਾ ਚਾਹੁੰਦਾ ਸੀ ਮੈਂ ਸੋਚਿਆ ਕੀ ਪਤਾ ਵੈਸੇ ਕਿਸੇ ਨੇ ਕਾਲ ਕੀਤੀ ਹੋਵੇ ਕਿ ਕੋਈ ਮੈਨੂੰ ਮਜ਼ਾਕ ਨਾ ਕਰ ਰਿਹਾ ਦੋ ਬਾਰਾ ਫਿਰ ਕਾਲ ਆਈ ਫਿਰ ਮੈਨੂੰ ਥੋੜਾ ਰੈਲਾਈਜ਼ ਹੋ ਗਿਆ ਨਹੀਂ ਪਰ ਮੈਂ ਫਿਰ ਇੱਥੇ ਆਣਾ ਥੋੜਾ ਜਿਹਾ ਬੰਦ ਕਰਤਾ ਸੀ ਕਿਉਂਕਿ ਮੈਂ ਇੱਥੇ ਆਫਿਸ ਬਾਬਾ ਉਹਦਾ ਨਾ ਹੀ ਮੇਰਾ ਘਰ ਹੀ ਥਿਆ ਬਾਬਾ ਫਰੀਦ ਅੰਮ੍ਰਿਤ